Sarbjit sangrurvi ਦੀ ਰਚਨਾ। ਤੇਰੀ ਦੀਦ ਸਾਡੇ ਲਈ ਈਦ ਹੁੰਦੀ, ਤੇਰੀ ਦੀਦ ਸਾਡੇ ਲਈ ਈਦ ਹੁੰਦੀ। ਬੇਸ਼ੱਕ ਤੇਰੇ ਦਿਲ ਵਿੱਚ ਨਾ ਸਾਡੇ ਲਈ ਪਿਆਰ ਹੋਵੇ, ਬੇਸ਼ੱਕ ਤੇਰੇ ਦਿਲ ਵਿੱਚ ਨਾ ਸਾਡੇ ਲਈ ਪਿਆਰ ਹੋਵੇ। ਕਰ ਯਾਦ ਤੈਨੂੰ ਨਿੱਤ ਤੜਫਦਾ ਰਹਿੰਦਾ, ਕਰ ਯਾਦ ਤੈਨੂੰ ਨਿੱਤ ਤੜਫਦਾ ਰਹਿੰਦਾ। ਸੋਚਦਾ ਕਾਸ਼ ਕਦੇ ਤਾਂ ਤੇਰਾ ਦੀਦਾਰ ਹੋਵੇ, ਸੋਚਦਾ ਕਾਸ਼ ਕਦੇ ਤਾਂ ਤੇਰਾ ਦੀਦਾਰ ਹੋਵੇ। ਤੇਰੀ ਦੀਦ ਸਾਡੇ ਲਈ ਈਦ ਹੁੰਦੀ, ਈਦ ਹੁੰਦੀ।